ਬਾਈ, ਹੋਇਆ ਕੀ ਹੈ ਤੇਰੇ ਨਾਲ?
ਬਾਈ, ਮੈਂ ਨਾ ਉੱਥੇ ਖੜਾ ਸੀਗਾ ਆਪਣੇ ਪਰਲੇ ਪਾਸੇ, ਉੱਥੇ ਚੱਲ ਵੜਦੇ ਆਪਾਂ।
ਨਾ ਨਾ ਹੀ ਦੱਸ ਤੂੰ।
ਉਹ ਜਿਹੜਾ ਬੱਸ ਸਟੈਂਡ ਦੇ ਨਾਲ ਇੱਧਰ ਸਾਈਡ ਤੇ ਫੁੱਟਪਾਥ ਜਮਾ ਪਰਲੇ ਪਾਸੇ, ਮੈਂ ਉੱਥੇ ਸਕੂਟਰੀ ਲਈ ਖੜਾ ਸੀਗਾ, ਉੱਤੇ ਬੈਠਾ ਸੀਗਾ ਮੈਂ, ਤੇ ਇੱਕ ਆ ਪੁਲਿਸ ਵਾਲਾ ਆਇਆ, ਨਾਂ ਕੀ ਉਹਦਾ, ਪੜੀ ਮੜੇ ਕਰੀ ਇੱਧਰ ਇੱਧਰ।
ਰਣਜੀਤ ਸਿੰਘ, ਰਣਜੀਤ ਸਿੰਘ।
ਰਣਜੀਤ ਸਿੰਘ ਸੀਗਾ ਪੁਲਿਸ ਵਾਲਾ ਇੱਕ, ਇਹ ਸਪੈਕਸ ਲੱਗੀ ਹੋਈ ਹੈ। ਤੇ ਮੈਂ ਉੱਥੇ ਖੜਾ ਸੀਗਾ, ਉਸ ਤੋਂ ਬਾਅਦ ਇਹਨੇ ਬੰਦੇ ਨੇ ਮੈਨੂੰ ਕਹਿੰਦਾ ਵੀ ਪਾਸੇ ਹੋ ਜਾ ਬਾਈ ਇੱਥੋਂ। ਮੈਂ ਜੀ ਇੱਥੇ ਵੀ ਮੈਂ 2 ਮਿੰਟ 1 ਮਿੰਟ ਲਈ ਖੜਾਂਗਾ। ਮੈਂ ਕਰਕੇ ਮੁੰਡਾ ਮੇਰਾ ਆਉਂਦਾਗਾ ਸਮਾਨ ਫੜਨ ਗਿਆ ਅੱਡੇ ਚੋਂ, ਮੈਂ 1 ਮਿੰਟ ਲਈ ਮੈਂ ਸਾਈਡ ਤੇ ਖੜਾ, ਮੈਂ ਕਿਹੜਾ ਸੜਕ ਤੇ ਖੜਾ, ਮੈਂ ਸਾਈਡ ਤੇ ਖੜਾ ਸੀਗਾ ਬਿਲਕੁਲ ਜਮਾਂ ਨਾਲ ਉੱਥੇ ਜਿਹਦੇ ਢਾਬੇ ਜੇ ਆਗੇ। ਮੈਨੂੰ ਕਹਿੰਦਾ ਇੱਥੇ ਨੋ ਪਾਰਕ, ਮੈਂ ਜੀ ਇੱਥੇ ਨੋ ਪਾਰਕਿੰਗ ਦਾ ਲਿਖਿਆ ਨਹੀਂ ਹੋਇਆ। ਮੈਂ ਚਲੋ ਕੋਈ ਗੱਲ ਨੀ, ਤੁਸੀਂ ਕਹਿਣਾ ਮੈਂ ਪਾਸੇ ਹਟ ਜਾਣਾ। ਮੇਰੇ ਨਾਲ ਬਹਿਸਣ ਲੱਗ ਗਿਆ, ਕਹਿੰਦਾ ਮੈਂ ਚਾਬੀ ਕੱਢੂੰਗਾ। ਉਦੋਂ ਬਾਅਦ ਮੇਰੀ ਚਾਬੀ ਕੱਢਣ ਲੱਗ ਗਿਆ ਤੇ ਆ ਮੇਰਾ ਉਹ ਇਹ ਕੁੜਤਾ ਬਾਅਦ ਚ ਪਾੜਿਆ, ਉਹ ਚਾਬੀ ਵਾਲੇ ਸੀਨ ਤੋਂ ਬਾਅਦ ਮੇਰੀ ਚਾਬੀ ਕੱਢਣ ਲੱਗ ਗਿਆ ਜਦੋਂ।
ਕੁੜਤਾ ਕਿੱਥੇ ਪਾੜਿਆ? ਮੇਰੀ ਲਾਈਵ ਹੀ ਹੈ।
ਹਾਂਜੀ।
ਹਾਂਜੀ ਸਰ, ਕੀ ਉਸ ਤੇ ਸਰ ਕੁੜਤਾ ਨਹੀਂ ਸਰ, ਇਹ ਨਹੀਂ ਬੰਦ।
ਇਹਨੂੰ ਬੰਦ ਕਰੋ।
ਤੁਹਾਡੇ ਕੋਲੇ ਕੀ ਅਧਿਕਾਰ ਆ ਤੁਹਾਨੂੰ ਬਣਾਉਣ ਦਾ?
ਕਿਵੇਂ ਸਰ?
ਇਹਨੂੰ ਬੰਦ।
ਤੁਹਾਡੇ ਕੋਲੇ ਕੀ ਅਧਿਕਾਰ ਆ?
ਜਿਹੜਾ ਮੈਂ ਕਹਿ ਰਿਹਾ
ਸਰ, ਅਧਿਕਾਰ ਦੀ ਕੀ ਗੱਲ ਹੈ?
ਅਧਿਕਾਰ ਦੀ ਗੱਲ ਨਹੀਂ ਜੀ,
ਉਹ ਦੱਸੋ।
ਅਧਿਕਾਰ ਦੱਸੋ।
ਬੰਦ ਕਰਦੇ ਆ
ਮੇਰੀ ਐ ਗੱਲ ਸੁਣੋ, ਆਮ
ਹਾਂ,
ਹਾਂ, ਕੀ ਅਧਿਕਾਰ ਆ ਮੂਵੀ ਬਣਾਉਣ ਦਾ?
ਨਾਗਰਿਕ ਅਸੀਂ ਵੀ ਦੇਸ਼ ਦੇ, ਸਾਡਾ ਕੁੜਤਾ ਹੀ ਪਾੜੇ ਨਾ ਜੀ, ਕਰਿਆ ਇਹ ਆਮ ਨਾਗਰਿਕ ਦਾ ਧੱਕਾ ਕਰ ਰਹੇ ਸਾਡੇ ਨਾਲ ਇਹ।
ਸਰ, ਅਧਿਕਾਰ ਦੀ ਕੀ ਗੱਲ ਹੈ? ਚਿੱਤਰਕਾਰੀ ਚੱਲੀ, ਅਧਿਕਾਰ ਹੈ ਜੀ? ਨਹੀਂ ਸਰ, ਚਿੱਤਰਕਾਰੀ ਚੱਲੀ, ਅਧਿਕਾਰ ਹੈ ਸਰ?
ਤੁਹਾਡੇ ਕੋਲੇ ਕੋਈ ਅਧਿਕਾਰ ਨਹੀਂ ਹੈਗਾ।
ਜੋ ਧੱਕਾ ਹੋਇਆ ਉਹੀ ਹੋਇਆ ਜੀ ਸਾਡੇ ਨਾਲ।
ਕੋਈ ਅਧਿਕਾਰ ਨਹੀਂ ਸਰ ਸਾਡੇ ਕੋਲੇ, ਬੰਦ ਕਰ ਦਈਏ? ਲਾਈਵ ਚੱਲੀ ਜਾਂਦਾ ਜੀ ਸਾਡਾ, ਇੰਟਰਨੈਟ ਹੀ ਦੇਸ਼ ਚ ਬੰਦ ਕਰੋ ਸਰ।
ਫਿਰ ਇੰਟਰਨੈਟ ਹੀ ਦੇਸ਼ ਤੋਂ ਬੰਦ ਕਰ ਦਿਓ ਜੀ, ਫਿਰ ਤਾਂ ਇੰਟਰਨੈਟ ਦੇਸ਼ ਤੋਂ ਬੰਦ ਹੋਣਾ ਚਾਹੀਦਾ ਸਾਡੇ ਕੋਲ ਅਧਿਕਾਰ।
ਨਹੀਂ, ਆਹ ਕੀ ਅਧਿਕਾਰ ਹੈ ਸਰ ਤੁਹਾਡੇ ਕੋਲੇ? ਆਪ ਇਹ ਕੁੜਤਾ ਪਾੜਤਾ ਜਾਂ ਛਿੱਤਰ ਲਾਤੀ ਜੀ।
ਹੁਣ ਗੱਲ ਜੀ, ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ ਆ, ਫਿਰ ਵੀ ਨਹੀਂ ਤੁਸੀਂ ਉਹ ਕਰ ਰਹੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਸਰ, ਅਸੀਂ ਤਾਂ ਤੁਹਾਡੇ ਮੂਹਰੇ ਹੱਥ ਜੋੜਦੇ ਜੀ, ਅਸੀਂ ਤਾਂ ਤੁਸੀਂ ਕਾਨੂੰਨ ਦੇ ਰਖਵਾਲੇ ਹੋ ਸਾਡੇ, ਜਿਵੇਂ ਮਰਜ਼ੀ ਕਰ ਸਕਦੇ ਹੋ।
ਮੈਨੂੰ ਦੱਸੋ। ਮੈਨੂੰ ਹੱਥ ਨਹੀਂ ਜੋੜ,
ਅਸੀਂ ਤਾਂ ਸਾਡੇ ਕਹਿਣ ਦਾ ਮਤਲਬ ਸਰ ਨਹੀਂ ਸਰ, ਗੱਲ ਇਹ ਹੈ ਜੀ, ਇਹਦਾ ਆਹ ਦੇਖੋ ਕੁੜਤਾ ਇਹਦਾ ਪਾੜਿਆ ਜੀ, ਨੋ ਪਾਰਕਿੰਗ ਦਾ ਉੱਥੇ ਕੋਈ ਬੋਰਡ ਨਹੀਂ ਲੱਗਿਆ ਹੋਇਆ
ਹੱਥ ਨਹੀਂ। ਮੈਨੂੰ ਗੱਲ ਕੀ ਆ? ਮੈਨੂੰ ਪਹਿਲਾਂ ਗੱਲ ਵੀ ਕਰ। ਹਾਂ ਹਾਂ ਹਾਂ, ਚਲੋ।
ਮੌਕੇ
ਸਰ। ਨਾ ਮੌਕੇ ਤੇ ਸੀਗਾ ਜੀ, ਆਹ ਮੌਕੇ ਤੇ ਬੰਦਾ ਖੜਾ ਜੀ, ਤੀਜਾ ਬੰਦਾ, ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ।
ਮੈਂ ਦੱਸੀ ਕਹਿੰਦੇ ਉਹ ਸੀਗਾ ਮੌਕੇ ਤੇ, ਉਹ ਸੀਗਾ।
ਆ ਇਹਨਾਂ ਤੋਂ ਪੁੱਛ ਲਓ ਸਰ।
ਮੈਂ ਦੱਸ ਰਿਹਾ ਜੀ ਇਹਨਾਂ ਨੂੰ, ਮੈਂ ਦੱਸ ਰਿਹਾ ਜੀ, ਮੈਂ ਦੱਸਿਆ ਇਹਨਾਂ ਨੂੰ,
ਇਹ ਤਾਂ ਛੋਟੇ ਵੀਰ ਹੈ ਹੀ ਨਹੀਂ ਮੌਕੇ ਤੇ, ਹੈ ਹੀ ਨਹੀਂ।
ਸਰ, ਆਹ ਖੜਾ ਜੀ, ਮੌਕੇ ਤੇ ਖੜੇ, ਮੌਕੇ ਵਾਲੇ ਬੰਦੇ ਵੀ ਖੜੇ ਆ ਸਰ।
ਮੈਂ ਸੀਗਾ ਨਾ, ਮੈਂ ਦੱਸ ਰਿਹਾ ਤੁਸੀਂ ਪਾੜਿਆ ਹੋਰ ਤੁਸੀਂ ਉਹ ਚਾਬੀ ਕੱਢ ਰਿਹਾ ਸੀ।
ਚਲਾਨ ਹੋ ਗਿਆ।
ਚਲਾਨ ਹੋ ਗਿਆ ਜੀ, ਚਲਾਨ ਅਸੀਂ ਕਟਵਾ ਲਿਆ, ਸਾਨੂੰ ਚਲਾਨ ਦਾ ਕੋਈ ਉਹ ਨਹੀਂ ਜੀ।
ਮੈਂ ਚਲਾਨ ਕਰ ਨਾਲੇ ਮੈਂ ਖੜਾ ਸੀ ਜੀ ਉੱਥੇ, ਚਲਾਨ ਉਹਦੇ ਲਾਇਸੈਂਸ ਤੇ ਲਿਖਿਆ ਹੋਇਆ ਜੀ ਐਡਰੈਸ ਮੇਰਾ, ਸਾਰਾ ਕੁਝ ਲਿਖਿਆ ਹੋਇਆ ਮੇਰੇ। ਜਦੋਂ ਮੇਰੀ ਕੋਈ ਗਲਤੀ ਨਹੀਂ ਜੀ, ਬਿਨਾਂ ਗੱਲ ਤੋਂ ਮੈਂ ਉੱਤੇ ਬੈਠਾ ਸੀ ਸਕੂਟਰੀ ਤੇ, ਔਨ ਰੋਡ ਨਹੀਂ ਸੀਗਾ ਮੈਂ।
ਬਸ ਨਹੀਂ ਕਰਦਾ, ਨਹੀਂ ਕਰਦਾ, ਠੀਕ ਆ ਬਸ।
ਨਹੀਂ ਫਿਰ ਆਹ ਗੱਲ, ਆਹ ਕਿਹੜਾ ਕਾਨੂੰਨ ਹੈ ਜੀ?
ਸਰ, ਆਹ ਕਾਹਦਾ ਕਾਨੂੰਨ ਹੈ ਜੀ?
ਉੱਥੇ ਦੱਸੋ ਕਾਨੂੰਨ ਇਹ ਕੋਈ ਨਹੀਂਗਾ, ਤੂੰ ਕੁਛ ਨਹੀਂ ਦਿੰਦਾ ਹੋਏਗਾ ਤਾਂ ਤੇਰੇ ਨਾਲ ਹੱਥ
ਚਾਬੀ ਖੋਲੋ ਤਾਂ ਉੱਤੇ ਭਾਈ ਹੋਇਆ।
ਮੈਂ ਲਾਇਸੈਂਸ ਉਹਦੀ ਚਲਾਨ ਕੱਟਾ, ਉਸ ਤੋਂ ਬਾਅਦ ਹੋਇਆ ਜੀ। ਹੁਣ ਤੁਸੀਂ ਮੇਰੀ ਗੱਲ ਸੁਣੋ, ਧੱਕਾ ਕਰਨ ਨੂੰ ਕੋਸ਼ਿਸ਼ ਕਰੀ ਜਾਓ, ਗੁੰਡਾਗਰਦੀ ਜਿਹੜੀ ਮਰਜ਼ੀ ਕਰੀ ਜਾਓ, ਕੋਈ ਚੱਕਰ ਨਹੀਂ, ਐਡੀ ਕੋਈ ਗੱਲ ਨਹੀਂ ਗੀ।
ਚਾਬੀ ਤੂੰ ਕੱਢ ਰਿਹਾ ਸੀ ਧੱਕੇ ਨਾਲ?
ਚਾਬੀ ਐ ਧੱਕੇ
ਇੱਕ ਮਿੰਟ, ਮੇਰੀ ਗੱਲ ਸੁਣ ਲੈ ਯਾਰ, ਮੈਂ ਕਹਾ ਕੁਛ। ਇੱਕ ਮਿੰਟ
ਪੇਪਰ ਮੈਂ ਲਾਇਸੈਂਸ ਦਿਖਾ ਰਿਹਾ ਸੀ, ਮੈਂ ਕਹਿੰਦਾ ਸੀ ਮੇਰੀ ਕਾਪੀ ਮੇਰੇ ਘਰੇ ਪਈ ਆ। ਮੈਂ ਆਇਆ ਤਾਂ ਕੁਛ ਹੀ, ਹੁਣ ਤਾਂ ਤੁਸੀਂ ਆਖੀ ਵੀ ਦਿਖਾ ਰਿਹਾ ਸੀ ਜੀ।
ਬਾਅਦ 'ਚ ਮੇਰੇ ਮਗਰ ਦਿਖਾਇਆ, ਮੇਰੇ ਮਗਰ ਦਿਖਾਇਆ ਨਾ।
ਸਰ, ਤੁਹਾਡੇ ਮੰਗੇ ਤਾਂ ਅਸੀਂ ਤਾਂ ਚਲਾਨ ਕਟਾ ਲਿਆ ਜੀ, ਸਾਨੂੰ ਤਾਂ ਚਲਾਨ ਦਾ ਕੁਝ ਹੈ ਹੀ ਨਹੀਂ, ਚਲਾਨ ਤਾਂ ਕਟਵਾ ਹੀ ਲਿਆ ਸਾਨੂੰ ਤਾਂ।
ਤੁਹਾਡੇ ਮੰਗੇ ਦਿਖਾਇਆ ਜੀ, ਤੁਹਾਡੇ ਚਲਾਨ ਹੀ ਕਟਾ ਲਿਆ।
ਤੁਸੀਂ ਆਪਦੀ ਕਾਰਵਾਈ ਕਰ ਲਈ, ਜਿਹੜਾ ਸਾਡੇ ਨਾਲ ਧੱਕਾ ਹੋਇਆ ਸਾਨੂੰ ਉਸ ਦੀ ਉਹ ਕਰਵਾ ਦਿਓ ਜੀ।
ਜਿਹੜਾ ਤੇਰਾ ਧੱਕੇ ਨਾਲ ਚਾਬੀ ਖੋਹੀ
ਸਾਡੀ ਸੈਟੀਸਫੈਕਸ਼ਨ ਸਰ।
ਇਹ ਬੰਦੇ ਕੋਲੇ ਕੋਈ ਡਾਕੂਮੈਂਟਸ ਨਹੀਂ ਹੈ, ਠੀਕ ਆ?
ਸਰ, ਕਾਪੀ ਦਾ ਚਲਾਨ ਕਾਹਦੇ ਤੇ ਕੱਟਿਆ ਜੀ ਤੁਸੀਂ?
ਲਾਇਸੈਂਸ।
ਸਰ, ਚਲਾਨ ਕਾਹਦੇ ਤੇ ਕੱਟਿਆ? ਚਲਾਨ ਕਾਹਦੇ ਤੇ ਕੱਟਿਆ ਸਰ?
ਮੈਨੂੰ ਬੋਲਣ
ਤੁਸੀਂ ਆਪਦੀ ਕਾਰਵਾਈ ਕਰ ਲਈ ਸਰ ਚਲਾਨ ਕੱਟ ਕੇ। ਤੁਸੀਂ ਜਿਹੜਾ ਸਰ, ਚਲਾਨ ਤਾਂ ਕੱਟਿਆ ਹੀ, ਇਹ ਲਾਇਸੈਂਸ ਤੁਹਾਡੇ ਕੋਲੇ ਆ ਸਰ।
ਚਲਾਨ ਨਹੀਂ ਕੱਟਿਆ, ਪਹਿਲਾਂ ਗੱਲ ਪੂਰੀ ਸੁਣੋ ਜਿਹੜੀ ਇਹ ਹੋਈ ਹੈ। ਬਾਅਦ ਚੋਂ ਕੱਟਿਆ, ਉਹ ਵੀ ਦੱਸੂਗਾ ਮੈਂ ਚਲਾਨ ਕੱਟਿਆ ਬਾਅਦ ਚ ਮੈਂ।
ਸਰ, ਆਹ ਗਲਤ ਜੋ ਵੀ ਹੋ ਰਿਹਾ, ਗਲਤ ਹੋ ਰਿਹਾ ਪੰਜਾਬ ਸਰਕਾਰ ਦੇ ਵਿੱਚ। ਇਹ ਰਣਜੀਤ ਸਿੰਘ ਜੀ, ਤੁਸੀਂ ਗਲਤ ਕਰ ਰਹੇ ਹੋ। ਇਹ ਧੱਕਾ ਤੁਹਾਡਾ ਜਰਾਸਰ ਧੱਕਾ ਹੈ।
ਗੱਲ ਹਾਂ ਜੇ
ਮੇਰੀ ਪੂਰੀ ਤੁਸੀਂ ਇੱਥੇ ਮੇਰੇ ਨਾਲ ਆਓ ਜੀ, ਤੁਹਾਨੂੰ ਫਿਰ ਪਤਾ ਲੱਗੂ ਸੱਚਾਈ ਕੀ ਆ। ਤੂੰ ਖੜੇ ਹੋ ਤਾਂ ਮੈਨੂੰ ਪਤਾ ਨਹੀਂ ਹੁੰਦਾ, ਠੀਕ ਆ?
ਸਰ, ਉਹ ਦੁਕਾਨ ਵਾਲੇ ਖੜੇ ਆ ਜੀ, ਮੁੰਡੇ ਖੜੇ ਆ, ਤੁਸੀਂ ਜਿੰਨਾ ਮਰਜ਼ੀ।
ਤੁਸੀਂ ਆ ਕੇ ਜੀ ਉੱਥੇ ਦੇਖੋ ਮੇਰੇ
ਇੰਨੀ ਨੌਲੇਜ ਨਹੀਂ ਉਹਨੂੰ ਪਤਾ
ਉਹ
ਦੀਪ ਵਾਲੇ
ਨਹੀਂ।
ਦੇਖਿਆ ਹੋਇਆ ਮੈਂ
ਦੀ ਫੋਟੋ ਕਰ ਗੱਡੀ ਦੀਪ ਵਾਲੇ ਨੂੰ ਵਿਚਾਰੇ ਖੜੇ।
ਮੈਂ ਬਹੁਤ ਕੁਝ ਦੇਖਿਆ ਖੜੀ ਬੱਸ ਦੀ ਉਹਦਾ ਚਲਾਨ ਨਹੀਂ ਕੱਟਿਆ।
ਸਰ, ਇੱਥੇ ਬੱਸ ਰਾਜ ਵਾਲਿਆਂ ਦੀ ਬੱਸ ਆ ਕੇ ਆਪਣੇ ਰੈੱਡ ਲਾਈਟ ਜੰਪ ਕਰਕੇ ਖੜੀ, ਉਹਦਾ ਚਲਾਨ ਨਹੀਂ ਹੋ ਸਕਦਾ ਸਰ?
ਤੁਸੀਂ ਦਰਖਾਸਤ ਦਿਓ, ਆਪਦੀ ਕਾਰਵਾਈ ਕਰੋ।
ਠੀਕ ਹੈ ਸਰ, thank you ਜੀ।
ਦਰਖਾਸਤ ਦਿੰਦੇ ਆ, ਕੋਈ ਗੱਲ ਨਹੀਂ। ਤੂੰ ਤਾਂ ਬ੍ਰਿਜੀ ਚੱਲ ਯਾਰ, ਚੱਲ ਗਏ ਅਤੇ ਜਾਂ ਧਰਨਾ ਦੇ ਜਾਂ ਮਾਫੀ ਮੰਗਾ ਤੇ ਇੱਥੇ ਧਰਨਾ ਦਿੰਦੇ ਆ।
ਹਾਂ, ਦੇ ਦੇ ਦੇ।
ਤਾਂ ਬਾਹਲਾ ਵਧੀਆ ਹੋ ਜੀ ਕੰਮ।
ਦਰਖਾਸਤ ਦੇ ਯਾਰ, ਲਿਖ ਦੋ। ਚੱਲ, ਕੋਤਵਾਲੀ ਦੇਣੀ ਹੈ ਦਰਖਾਸਤ ਕੀ ਕਿੱਥੇ ਦੇਣੀ ਹੈ?
ਕਿੱਥੇ ਤੁਹਾਡਾ ਜੀ ਕਰਦਾ ਉਹ ਤੁਸੀਂ ਡਿਪਟੀ ਸਾਹਿਬ ਦੇ ਦਿਓ।
ਠੀਕ ਹੈ ਸਰ।
ਉੱਤੋਂ ਇਹਨਾਂ ਨੇ ਮੈਨੂੰ ਬਾਈ ਧਮਕੀਆਂ ਦਿੱਤੀਆਂ, ਕਹਿੰਦੇ ਪਰਚਾ ਕਰਾਂਗੇ ਤੇਰੇ ਤੇ। ਆ ਵੀ ਧਮਕੀਆਂ ਦਿੱਤੀਆਂ ਇਹਨਾਂ ਨੇ ਮੈਨੂੰ, ਕਹਿੰਦੇ ਤੇਰੇ ਤੇ ਪਰਚਾ ਕਰਾਂਗੇ। ਤੂੰ ਹੁਣ ਮੈਂ ਪਰਚਾ ਕਰਾਂਗਾ, ਮੈਂ ਕਿਹੜਾ ਕਿਸੇ ਦਾ ਸਿਰ ਪਾੜਿਆ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।